ਤੁਸੀਂ ਰੁਕ ਜਾਓ, DA ਤੁਸੀਂ ਇੱਥੇ ਤੋਂ ਅਨਾਉਂਸ ਕਰਾਉਣਾ, 25 ਨੂੰ ਕਰਦਾ। ਇਹਨਾਂ ਨੇ ਕਿਹਾ ਕਿ ਤੁਹਾਡੇ ਨਾਲ ਮੀਟਿੰਗ ਕਰਾਂਗੇ ਅਸੀਂ, ਮੁੱਖ ਮੰਤਰੀ ਜੀ ਨੇ। ਤੇ ਇਹ ਤੋਂ ਮਾੜੀ ਗੱਲ ਕੀ ਹੋ ਸਕਦੀ ਆ ਕਿ ਮੁੱਖ ਮੰਤਰੀ ਸਾਹਮਣੇ ਬਹਿ ਕੇ ਮੀਟਿੰਗ ਦੇਵੇ ਤੇ ਮੀਟਿੰਗ ਤੋਂ ਮੁੱਕਰ ਜੇ। ਅਜੇ ਤੱਕ ਆਪਾਂ ਇਹੋ ਜਿਹਾ ਨਹੀਂ ਇਤਿਹਾਸ 'ਚ ਦੇਖਿਆ ਹੋਊਗਾ। ਮੀਟਿੰਗਾਂ ਮਿਲਦੀਆਂ ਰਹੀਆਂ, ਮੀਟਿੰਗਾਂ ਨੂੰ ਭੱਜਦੇ ਰਹੇ ਆ, ਪਰ ਮੁੱਖ ਮੰਤਰੀ ਇੱਕ ਇਨਸਾਨ ਜਿਹੜਾ ਆਪ ਬਹਿ ਕੇ ਕਬਾਨਾ ਕਲੱਬ ਦੇ ਵਿੱਚ ਸਾਨੂੰ ਕਹਿੰਦਾ, ਤੁਹਾਡਾ ਪੂਰਾ ਦਿਨ ਲਵਾਂਗੇ, ਤੁਹਾਨੂੰ ਰਿਸੈਸ ਤੋਂ ਬਾਅਦ ਵੀ ਮੈਂ ਬੈਠੂੰਗਾ ਤੇ ਤੁਹਾਡਾ ਭੋਜਨ ਵੀ ਉੱਥੇ ਆਊਗਾ, ਖਾਣਾ ਵੀ ਉੱਥੇ ਆਊਗਾ ਤੇ ਤੁਹਾਡੀਆਂ ਸਾਰੀਆਂ ਮੰਗਾਂ ਜਿਹੜੀਆਂ। ਉਦਣ ਮੈਂ 25 ਤਰੀਕ ਕਿਹੜੇ ਦਿਨ ਕਹਿੰਦੇ, ਕਿੰਨੇ ਕੁ ਦਿਨ ਆ? ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਰੁਕ ਜਾਓ, DA ਤੁਸੀਂ ਇੱਥੇ ਤੋਂ ਅਨਾਉਂਸ ਕਰਾਉਣਾ, 25 ਨੂੰ ਕਰ ਦਾਂਗਾ ਮੈਂ ਆ ਕੇ। ਵੀ ਇਹਦੋਂ ਮਾੜਾ, ਇਹਦੋਂ ਮਤਲਬ ਕਿ ਝੂਠੀ ਗੱਲ ਕੀ ਹੋ ਸਕਦੀ ਮੁੱਖ ਮੰਤਰੀ ਜੀ ਦੀ? ਕਿ ਜਿਹੜੇ ਸਾਹਮਣੇ ਬਹਿ ਕੇ ਮੀਟਿੰਗ ਦੇ ਕੇ ਮੀਟਿੰਗ ਤੋਂ ਭੱਜ ਜਾਣਾ। ਫਿਰ ਆਪਾਂ 2 ਤਰੀਕ, ਫਿਰ ਆਪਾਂ 25 ਤਰੀਕ ਨੂੰ ਵੇਖਿਆ, 25 ਨੂੰ ਕੋਈ ਲੈਟਰ ਨਹੀਂ ਆਇਆ। 25 ਨੂੰ ਆਪਾਂ ਜਿਹੜੇ ਪੰਜਾਬ ਦੇ ਵਿੱਚ ਅਰਥੀ ਫੂਕਦਾ ਰੱਖਤਾ, 25 ਨੂੰ ਫਿਰ ਮੀਟਿੰਗ ਦੇ ਦਿੱਤੀ 2 ਦੀ। ਸੋ ਮੇਰਾ ਮਕਸਦ ਇਹ ਆ ਕਿ ਇਹ ਸਰਕਾਰ, ਇਹ ਮੁੱਖ ਮੰਤਰੀ ਮੁਲਾਜ਼ਮਾਂ ਨੂੰ ਕੁਝ ਨਹੀਂ ਦੇਣਾ ਚਾਹੁੰਦਾ। ਇਹਦਾ ਮਕਸਦ ਕੀ ਆ ਕਿ ਕਿਵੇਂ ਨਾ ਕਿਵੇਂ ਜਿਹੜਾ ਚੋਣ ਜਾਬਤਾ ਲੱਗਦੇ ਅਗਲੇ ਸਾਲ ਤੋਂ ਆਪਾਂ ਲੜ ਰਹੇ ਆ। ਜਿਹੜੇ ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਪਹਿਲੇ ਦਿਨ ਹੀ ਸਾਰਾ ਕੁਝ ਠੀਕ ਹੋ ਜਾਣਾ, ਢਾਈਆਂ ਸਾਲਾਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਮਿਲੇ ਨਹੀਂ ਆਪਾਂ ਨੂੰ। ਤੇ ਡੰਗ ਟਪਾਊ ਸਰਕਾਰ ਆ ਇਹ ਸਰਕਾਰ, ਕਿਵੇਂ ਇਹ ਚਾਹੁੰਦੀ ਆ ਕਿ ਕਿਵੇਂ ਨਾ ਕਿਵੇਂ ਸਮਾਂ ਪੂਰਾ ਕਰ ਲਈਏ। ਦੇਖੋ, ਜਿਮਨੀ ਚੋਣ ਆਈ, ਇਹਨਾਂ ਨੇ ਕਿਹਾ ਕਿ ਤੁਹਾਡੇ ਨਾਲ ਮੀਟਿੰਗ ਕਰਾਂਗੇ ਅਸੀਂ, ਮੁੱਖ ਮੰਤਰੀ ਜੀ ਨੇ। ਤੇ ਇਹ ਤੋਂ ਮਾੜੀ ਗੱਲ ਕੀ ਹੋ ਸਕਦੀ ਆ ਕਿ ਮੁੱਖ ਮੰਤਰੀ ਸਾਹਮਣੇ ਬਹਿ ਕੇ ਮੀਟਿੰਗ ਦੇਵੇ ਤੇ ਮੀਟਿੰਗ ਤੋਂ ਮੁੱਕਰ ਜੇ। ਅਜੇ ਤੱਕ ਆਪਾਂ ਇਹੋ ਜਿਹਾ ਨਹੀਂ ਇਤਿਹਾਸ 'ਚ ਦੇਖਿਆ ਹੋਊਗਾ। ਮੀਟਿੰਗਾਂ ਮਿਲਦੀਆਂ ਰਹੀਆਂ, ਮੀਟਿੰਗਾਂ ਨੂੰ ਭੱਜਦੇ ਰਹੇ ਆ, ਪਰ ਮੁੱਖ ਮੰਤਰੀ ਇੱਕ ਇਨਸਾਨ ਜਿਹੜਾ ਆਪ ਬਹਿ ਕੇ ਕਬਾਨਾ ਕਲੱਬ ਦੇ ਵਿੱਚ ਸਾਨੂੰ ਕਹਿੰਦਾ, ਤੁਹਾਡਾ ਪੂਰਾ ਦਿਨ ਲਵਾਂਗੇ, ਤੁਹਾਨੂੰ ਰਿਸੈਸ ਤੋਂ ਬਾਅਦ ਵੀ ਮੈਂ ਬੈਠੂੰਗਾ ਤੇ ਤੁਹਾਡਾ ਭੋਜਨ ਵੀ ਉੱਥੇ ਆਊਗਾ, ਖਾਣਾ ਵੀ ਉੱਥੇ ਆਊਗਾ ਤੇ ਤੁਹਾਡੀਆਂ ਸਾਰੀਆਂ ਮੰਗਾਂ ਜਿਹੜੀਆਂ। ਉਦਣ ਮੈਂ 25 ਤਰੀਕ ਕਿਹੜੇ ਦਿਨ ਕਹਿੰਦੇ, ਕਿੰਨੇ ਕੁ ਦਿਨ ਆ? ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਰੁਕ ਜਾਓ, DA ਤੁਸੀਂ ਇੱਥੇ ਤੋਂ ਅਨਾਉਂਸ ਕਰਾਉਣਾ, 25 ਨੂੰ ਕਰ ਦਾਂਗਾ ਮੈਂ ਆ ਕੇ। ਵੀ ਇਹਦੋਂ ਮਾੜਾ, ਇਹਦੋਂ ਮਤਲਬ ਕਿ ਝੂਠੀ ਗੱਲ ਕੀ ਹੋ ਸਕਦੀ ਮੁੱਖ ਮੰਤਰੀ ਜੀ ਦੀ? ਕਿ ਜਿਹੜੇ ਸਾਹਮਣੇ ਬਹਿ ਕੇ ਮੀਟਿੰਗ ਦੇ ਕੇ ਮੀਟਿੰਗ ਤੋਂ ਭੱਜ ਜਾਣਾ। ਫਿਰ ਆਪਾਂ 2 ਤਰੀਕ, ਫਿਰ ਆਪਾਂ 25 ਤਰੀਕ ਨੂੰ ਵੇਖਿਆ, 25 ਨੂੰ ਕੋਈ ਲੈਟਰ ਨਹੀਂ ਆਇਆ। 25 ਨੂੰ ਆਪਾਂ ਜਿਹੜੇ ਪੰਜਾਬ ਦੇ ਵਿੱਚ ਅਰਥੀ ਫੂਕਦਾ ਰੱਖਤਾ, 25 ਨੂੰ ਫਿਰ ਮੀਟਿੰਗ ਦੇ ਦਿੱਤੀ 2 ਦੀ। ਸੋ ਮੇਰਾ ਮਕਸਦ ਇਹ ਆ ਕਿ ਇਹ ਸਰਕਾਰ, ਇਹ ਮੁੱਖ ਮੰਤਰੀ ਮੁਲਾਜ਼ਮਾਂ ਨੂੰ ਕੁਝ ਨਹੀਂ ਦੇਣਾ ਚਾਹੁੰਦਾ। ਇਹਦਾ ਮਕਸਦ ਕੀ ਆ ਕਿ ਕਿਵੇਂ ਨਾ ਕਿਵੇਂ ਜਿਹੜਾ ਚੋਣ ਜਾਬਤਾ ਲੱਗਦੇ ਅਗਲੀ ਜਿਮਨੀ ਚੋਣਾਂ ਦਾ, ਤੇ ਮੈਂ ਕਹਿ ਦੂੰਗਾ ਫੇਰ ਕਿ ਚੋਣ ਜਾਬਤਾ ਲੱਗ ਗਿਆ। ਫਿਰ ਉਹ ਜਿਮਨੀ ਚੋਣਾਂ ਦਾ, ਤੇ ਮੈਂ ਕਹਿ ਦੂੰਗਾ ਫੇਰ ਕਿ ਚੋਣ ਜਾਬਤਾ ਲੱਗ ਗਿਆ। ਫਿਰ ਉਹ
ਬਿਨ ਪਾਲਣਾ ਕਰਨੀ ਯਕੀਨੀ ਬਣਾਈ ਜਾਵੇ। ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।